ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਆਪਾਂ ਲੱਗ ਗਏ ਆ ਕਣਕ ਵੱਢਣ। ਇਹ ਹੁਣ ਹਲੇ ਜਿਹੜੀ ਆਪਾਂ ਬਰੀਡਰ ਬੀਜ ਤੀ ਆਪਣਾ, ਉਹ ਵੱਢ ਰਹੇ ਆਂਗੇ ਅੱਜ। ਤੇ ਇੱਧਰੋਂ ਅੱਜ ਆਪਣਾ ਜੱਸਾ ਵੀ ਆਇਆ ਹੋਇਆ ਖੇਤ। ਇਹ ਲਾ ਰੱਖੇ ਨੇ 295 ਆ, ਹੁਣ ਪੂਰਾ ਮਸਤ ਆ ਮੂਸੇ ਵਾਲੇ ਦੇ ਗਾਣੇ 'ਚ। ਮੂਸੇ ਵਾਲੇ ਦਾ ਤਾਂ ਫੈਨ ਆ ਇਹ ਬਾਹਲਾ ਵੱਡਾ। ਆ ਦੇਖੋ, ਕਹਿੰਦਾ ਮੈਨੂੰ, ਕਹਿੰਦਾ ਟਰੈਕਟਰ ਚਲਾ ਕੇ ਦੇ, ਕਹਿੰਦਾ ਮੈਂ ਤਾਂ ਗੇੜਾ ਦੇ ਕੇ ਕਹਿੰਦਾ ਫੇਰ ਬਣਾਉਂਗਾ, ਕਹਿੰਦਾ ਵੀਡੀਓ। ਕਹਿੰਦਾ ਮੈਂ ਨਹੀਂ ਬਣਾਉਂਦਾ ਹੈਗਾ। ਇਹਨੇ ਲਾ ਰੱਖਿਆ ਮੂਸੇ ਵਾਲੇ ਦਾ 295। ਇਹ ਚੱਲ ਰਹੀ ਹਲੇ, ਮੈਂ ਦੋ ਤਿੰਨ ਕੁ ਗੇੜੇ ਦੇ ਦਿੱਤੇ ਨੇ ਮਸ਼ੀਨ ਨੇ, ਹੁਣੀ ਆਈ ਤੀ ਹਲੇ ਮਸ਼ੀਨ ਆਪਣੀ। ਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਇਹਦਾ ਝਾੜ ਕਿਵੇਂ ਹੈਗਾ। ਬਰੀਡਰ ਵੀ ਬੀਜਿਆ ਸੀ, ਇਹਦਾ ਬਰੀਡਰ ਦਾ ਫਰਕ ਹੁੰਦਾ ਦੂਜੇ ਰੇਟ ਦੇ ਨਾਲੋਂ। ਇਹ 100-200 ਰੁਪਏ ਦੂਜੀ ਕਣਕ ਨਾਲੋਂ ਇਹਦਾ ਰੇਟ ਮਹਿੰਗਾ ਹੁੰਦਾ ਬੀਜ ਨਾਲੋਂ ਦੂਜੇ ਨਾਲੋਂ। ਇਹ ਆਪਣੇ 3, 3.25 ਕਿੱਲੇ ਨੇਗੇ, ਇਹ ਠੇਕੇ ਤੇ ਨੇ ਆਪਣੇ ਕੋਲੇ। ਤੇ ਤੁਹਾਡੇ ਵੀ ਦੱਸਿਓ ਗਾਹਾਂ ਨੂੰ ਹੁਣ ਠੇਕੇ ਦਾ ਰੇਟ ਕੀ ਚੱਲੂਗਾ। ਅਸੀਂ ਤਾਂ ਹਲੇ ਖੋਲ੍ਹਿਆ ਹੈ ਨਹੀਂ ਇਹਨਾਂ ਨਾਲ। ਇਹ ਕਈ ਸਾਲ ਹੋ ਗਏ ਆਪਣੇ ਕੋਲ ਹੀ ਹੈਗਾ ਵਾਹਣ, ਆਪਣੇ ਲਈ 15-16 ਸਾਲ ਹੋ ਗਏ ਆਪਾਂ ਹੀ ਵਾਹੁਣੇ ਇਹਨੂੰ ਵਾਹਣ ਨੂੰ, ਆਪਣੇ ਕੋਲ ਹੀ ਹੁੰਦਾ ਗਾ ਇਹ। ਇਹ ਬਸ ਅਸੀਂ ਆਪੇ ਬਾਅਦ ਚ ਹੀ ਗੱਲ ਕਰਦੇ ਹੁੰਦੇ ਆ ਵੀ ਕੀ ਰੇਟ ਹੈਗਾ। ਇਹਨਾਂ ਨਾਲ ਘਰ ਵਾਲਾ ਕੰਮ ਹੀ ਬਣਿਆ ਪਿਆ ਹੈਗਾ ਜਮਾ। ਇੱਥੇ ਇਹਨਾਂ ਦਾ ਖੇਤ 'ਚ ਹੀ ਘਰ ਹੈਗਾ, ਉਹ ਪਿੱਛੇ ਉਹਨਾਂ ਦੇ ਘਰ ਦਿਸ ਰਹੇ ਨੇਗੇ, ਆਪਾਂ ਤੁਹਾਨੂੰ ਉੱਧਰ ਵੀ ਦਿਖਾਵਾਂਗੇ। ਉਹ ਚੱਲ ਰਹੀ ਹੈ ਕੰਬਾਈਨ ਹੁਣ, ਇੱਕ ਟੈਂਕ ਉਹਨੇ ਪਾਤਾ ਤੇ ਹੁਣ ਦੂਜੇ ਦੀ ਤਿਆਰੀ ਹੈਗੀ। ਬਾਕੀ ਆਪਾਂ ਹੋਰ ਤੁਹਾਨੂੰ ਦਿਖਾਉਣੇ ਅਪਡੇਟ ਕੀ ਹੁੰਦਾ। ਇੱਕ ਸੱਚ ਯਾਰ ਆਪਣਾ ਨੁਕਸਾਨ ਹੋਣ ਚੱਲਿਆ ਸੀ, ਬਚ ਗਿਆ, ਉਹ ਵੀ ਤੁਹਾਨੂੰ ਦਿਖਾਉਣੇ। ਮਾੜਾ ਜਿਹਾ ਪਹਿਲਾਂ ਡੈਕ ਬੰਦ ਕਰ ਦਈਏ, ਐਂ ਕਾਪੀਰਾਈਟ ਆ ਜਾਂਦਾ ਵੀਡੀਓ ਤੇ। ਆਹ ਦੇਖੋ ਯਾਰ, ਇਹ ਥੋੜ੍ਹਾ ਜਿਹਾ ਆਪਣੇ ਮਿਸਤਰੀ ਦੀ ਗਲਤੀ ਹੈਗੀ, ਉਹਦੇ ਕਰਕੇ ਖਾਸਾ ਤੇਲ ਇੱਥੋਂ ਨਿਕਲ ਗਿਆ। ਉਹ ਪਿੱਛੋਂ ਜਿਹੜਾ ਲਿਫਟ ਵਾਲਾ ਹੁੰਦਾ ਪੰਪ, ਜਿੱਥੇ ਉਹਦੀ ਹੁਣ ਟਰਾਲੀ ਨਾਲ ਲਿੰਕ ਹੁੰਦੀ ਹੈ ਜਿਹੜੇ ਪਾਸੇ, ਉਹ ਇਹਦਾ ਅੰਦਰਲਾ ਪੈਪ ਸੀ ਜਿਹੜਾ, ਉਹ ਢਿੱਲਾ ਪਿਆ ਸੀਗਾ। ਇਹ ਕਾਫੀ ਤੇਲ ਇੱਥੋਂ ਨਿਕਲ ਗਿਆ, ਖਾਸਾ ਤੇਲ ਨਿਕਲ ਗਿਆ, ਤਾਂ ਡੈਡੀ ਦੇ ਇੱਥੇ ਪੈਰ ਤੇ ਪੈ ਗਿਆ, ਤਾਂ ਕਰਕੇ ਉਹਨੂੰ ਪਤਾ ਲੱਗ ਗਿਆ। 2-3 ਲੀਟਰ ਤੇਲ ਨਿਕਲ ਗਿਆ। ਉਹਤੋਂ ਬਾਅਦ ਫਿਰ ਦੁਬਾਰੇ ਕੱਸਿਆ ਇਹ ਨਟ, ਬਚ ਗਏ ਫਿਰ ਵੀ, ਜ਼ਿਆਦਾ ਨੁਕਸਾਨ ਹੋਣ ਤੋਂ ਫਿਰ ਵੀ ਬਚਤ ਰਹਿ ਗਈ ਆਪਣੀ। ਆਹ ਦੇਖੋ ਪਿੱਛੇ ਸਾਰਾ ਇੱਥੋਂ ਭਰ ਗਿਆ, ਤਾਂ ਪਾਣੀ ਪੂਣੀ ਪਾਤਾ ਵੀ ਥੋੜ੍ਹਾ ਸਾਫ਼ ਹੋ ਗਿਆ। ਦੇਖੋ ਇਹਦੇ ਵੀ ਕਿਵੇਂ ਖੜਾ ਗਾ, ਇਹ ਬਾਹਲਾ ਬਚਤ ਰਹਿ ਗਈ ਅੱਜ। ਤਾਂ ਤੇਲ ਵੀ ਮਹਿੰਗਾ ਹੁੰਦਾ ਹੈਗਾ। ਇੱਕ ਆਹ ਆਪਣੀ ਯਾਰ ਟੀ ਸਿੰਮੀ ਜਾਂਦੀ ਸੀਗੀ, ਇਹਦੀ ਵੀ ਲਿਆ ਕੇ ਬਦਲਣੀ ਪਊਗੀ ਹੁਣ। ਆਹ ਟੈਂਕੀ ਜ਼ਿਆਦਾ ਭਰੀ ਹੋਈ ਕਰਕੇ ਉਛਲ ਜਾਂਦੀ ਹੈ, ਧੁੱਪੇ ਖੜਾ ਹੁੰਦਾ, ਗਰਮ ਹੁੰਦੀ ਆ। ਇਹ ਤੇ ਸ਼ਾਮ ਨੂੰ ਵੱਢਣ ਕਰਕੇ ਇਹਦਾ ਜਿਹੜਾ ਬੂਰਾ ਜਿਹਾ ਹੁੰਦਾ ਬੱਲੀ ਤੋਂ, ਉਹ ਸਾਰਾ ਥੱਲੇ ਝੜੀ ਜਾਂਦਾ ਗਾ ਵੀ। ਆਹ ਦੇਖੋ ਜੀ, ਮੈਂ ਥੱਲੇ ਡਿੱਗਿਆ ਪਿਆ, ਇਹ ਜਿਹੜਾ ਫੂਸ ਜਿਹਾ ਹੁੰਦਾ ਗਾ ਇਹ ਨੀਚੇ। ਇਹ ਹੁਣ ਆਪਾਂ 10-20 ਕੁ ਮਿੰਟ, ਅੱਧਾ ਘੰਟਾ ਕੰਬਾਈਨ ਖੜਾ ਦਾਂਗੇ ਵੀ ਥੋੜ੍ਹਾ ਜਿਹਾ ਹੋਰ ਮੌਸਮ ਠੰਡਾ ਹੋ ਜਾਊਗਾ ਵੀ ਇਹ ਬੱਲੀ ਜੀ ਨਾਲ ਹੀ ਰਹਿਣ ਲੱਗ ਜਾਊ ਆਪਣਾ। ਤੂੜੀ ਚਲੋ ਇਹ ਜੀ ਵਧੀਆ ਨਿਕਲ ਆਉਂਦੀ ਹੈਗੀ।
ਡਰਾਈਵਰ ਨੂੰ ਕਹਿ ਤਾ ਵੀ ਪਾਣੀ ਪੂਣੀ ਪਾ ਲਾ। ਜੱਸੇ, ਬਾਜ ਘੱਟ ਕਰ, ਕਾਪੀਰਾਈਟ ਪਵਾਏਗਾ ਤੂੰ। ਹਾਂ, ਕਰਤਾ ਬਸ। ਲਾਉਣਾ ਇਹਨੇ 295 ਆ, ਹੋਰ ਨਹੀਂ ਇਹ ਗਾਣਾ ਸੁਣਦਾ ਹੈਗਾ, ਸੁਣਦਾ 295 ਆ ਬਸ ਇਹ, ਉਸੇ 'ਚ ਹੀ ਮਸਤ ਰਹਿੰਦਾ ਗਾ। ਦੇਖੋ ਬੱਲੀ ਆਪਣੀ ਕਣਕ ਜਮਾ ਪੱਕੀ ਪਈ, ਦੇਖੋ ਕਿਵੇਂ ਬਾਜ ਕਿਵੇਂ ਹੁੰਦੀ ਹੈਗੀ। ਬਸ ਇਹਦੀ ਕੱਲ੍ਹ ਨੂੰ ਦੁਪਹਿਰ ਧੁੱਪ ਜੀ ਲਵਾ ਕੇ ਇਹਨੂੰ ਕੱਲ੍ਹ ਨੂੰ ਆਥਣ ਨੂੰ ਇਹਦੀ ਤੂੜੀ ਕਰਦਾ, ਫਿਰ ਇਹ 'ਚ ਬੀਜਦਾ ਮੱਕੀ ਮੁੱਕੀ ਆਪਾਂ, ਮੱਕੀ ਚਰੀ ਸਾਰਾ ਕੁਛ ਇੱਥੇ ਹੀ ਬੀਜਣਾ ਗਾ। ਦੋ ਟੈਂਕੇ 'ਚ ਹੁਣ ਪਾ ਦੇ, ਬਾਕੀ ਦੇਖਦੇ ਆ ਕਿੰਨਾ ਕੁ ਨਿਕਲਦਾ ਝਾੜ ਇਹਦਾ। ਆ ਜੱਸੇ, ਹੈਲੋ ਤਾਂ ਕਰ ਦੇ ਓਏ। ਉਹ ਚੱਕਤੀ ਆਵਾਜ਼ ਦੁਬਾਰੇ। ਪੂਰਾ ਜ਼ੋਰ ਪੈ ਰਿਹਾ ਤੂੜੀ ਭਰਾਉਣ ਦਾ ਹੁਣ। ਉਹ ਇੱਕ ਟਰਾਲੀ ਲੈ ਕੇ ਗਿਆ ਮੋੜਨ ਵਾਸਤੇ, ਦੋ ਆਹ ਭਰੀਆਂ ਖੜੀਆਂ ਨੇ, ਇੱਕ ਉਹ ਖਾਲੀ ਕਰਿਆ ਏ, ਤੇ ਤਿੰਨ ਆਪਣੀਆਂ ਖੇਤ ਖੜੀਆਂ ਨੇਗੀਆਂ। ਕੱਲ੍ਹ ਆਪਾਂ ਨੇ ਆਹੀ ਕਰੀਆਂ ਸੀ, ਕੱਲ੍ਹ 3 ਕੁ ਵਜੇ ਲੱਗੇ ਸੀ ਆਪਾਂ ਤੂੜੀ ਕਰਨ ਵਾਸਤੇ। ਉਹ ਖੜੀਆਂ ਨੇ, ਉਹ ਦੂਜੇ ਗੁਆਂਢੀਆਂ ਦੀਆਂ ਖੜੀਆਂ ਨੇ ਉੱਧਰ ਤਿੰਨ, ਉਹਨਾਂ ਨੇ ਵੀ ਆਪਣੇ ਨਾਲ ਹੀ ਭਰਾਉਣੀਆਂ ਨੇਗੀਆਂ। ਉਹ ਜਹਾਂਦੀਪ ਗਿਆ ਮੋੜਨ ਵਾਸਤੇ। ਤੇ ਕੋਚ ਸਾਹਿਬ ਡਰਦੇ ਡਰਦੇ ਲਿਆਉਂਦੇ ਹੋਏ ਟਰਾਲੀ, ਉੱਥੇ ਥਾਂ ਪੂਰਾ ਸੂਰਾ ਸੀਗਾ। ਦੇਖੋ ਕੋਚ ਸਾਹਿਬ ਕੀ ਲੱਛਣ ਕਰਦੇ ਹੋਏ। ਕੋਚ ਸਾਹਿਬ ਚੱਲੇ ਨੇ ਹੁਣ, ਦਿਖਾਉਣੇ ਤੁਹਾਨੂੰ ਮੂਹਰੇ ਕੀ ਲੱਛਣ ਕਰਦੇ ਨੇ ਇਹ। ਆਓ ਦੇਖੋ, ਦੇਖ ਬ੍ਰੇਕ, ਬ੍ਰੇਕ, ਪਹਿਲਾਂ ਭਜਾਈ ਜਾਂਦੇ ਨੇ, ਫਿਰ ਬ੍ਰੇਕ ਮਾਰੀ ਜਾਂਦੇ ਨੇ। ਦੇਖੋ। ਕੋਚ ਸਾਹਿਬ ਲੱਗੇ ਹੁਣ ਇੱਥੋਂ ਟਰਾਲੀ ਬੈਕ ਲਾਉਣ। ਦੇਖਦੇ ਹਾਂ ਕੋਚ ਸਾਹਿਬ ਦੇ ਲੱਛਣ ਕੀ ਹੁੰਦੇ ਨੇ। ਪਹਿਲੀ ਵਾਰ ਚ ਲਾਉਂਦਾ ਸਹੀ ਬੈਕ ਨਾ, ਇਹਦਾ ਵੀ ਲੱਗ ਜੂ ਪਤਾ ਅੱਜ। ਡਰਾਈਵਰ ਪੱਕਾ ਹੈਗਾ, ਲੈ ਆਇਆ ਸਹੀ। ਫੇਰ ਸਿੱਧਾ ਕਰ ਲਿਆ, ਕਹਿੰਦਾ ਸਹੀ ਉਹ ਮੋੜਨੀ ਆ। ਇਹ ਮੁੜਦਾ ਨਹੀਂ ਬ੍ਰੇਕਾਂ ਤੇ। ਇਹ ਲੈ ਗਿਆ, ਲੈ ਗਿਆ। ਕੋਚ ਸਾਹਿਬ ਜਾ ਰਹੇ ਨੇ ਫਿਰ ਡਰਾਈਵਰੀ ਕੋਚ ਸਾਹਿਬ ਦੀ। ਕੋਚ ਸਾਹਿਬ, ਇੱਧਰ ਰੱਖੋ, ਇੱਧਰ ਰੱਖੋ। ਸਿੱਧੀ ਜਾਣ ਦੇ, ਸਿੱਧੀ, ਸਿੱਧੀ। ਇਹ ਥੋੜਾ ਟਰੈਕਟਰ ਦਾ ਕਲੱਚ ਨਹੀਂ ਸਹੀ ਕੰਮ ਕਰਦਾ ਹੈਗਾ, ਕੋਚ ਸਾਹਿਬ ਦਾ ਹੱਥ ਤੇ ਟਿਕਿਆ ਨਹੀਂ ਹੈਗਾ। ਓਏ, ਇੱਧਰ ਰੱਖ, ਗੁਰਦੁਆਰਾ ਢਾਹੇਗਾ, ਹਲੇ ਬਣਿਆ ਨਹੀਂਗਾ। ਆ ਦੇਖੋ ਬ੍ਰੇਕ, ਬ੍ਰੇਕ ਦੇਖੋ ਕਿਵੇਂ ਮਾਰਦਾ। ਆ ਥੂ ਕੋਚ ਸਾਹਿਬ, ਉਹ ਗੱਲ ਹੋ ਗਈ ਅੱਜ ਤਾਂ। ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਸਿੱਧੀ ਜਾਣ ਦੇ, ਸਿੱਧੀ ਰੱਖ, ਸਿੱਧੀ ਉਰੋਂ।
ਪਰਾਂ ਰੱਖ, ਪਰਾਂ। ਇੱਧਰ ਰੱਖ, ਮੇਰੇ ਕਨੀ ਰੱਖ, ਮੇਰੇ ਕਨੀ ਰੱਖ ਟਰਾਲੀ। ਜਾਣ ਦੇ, ਜਾਣ ਦੇ, ਜਾਣ ਦੇ। ਚੱਲ, ਚੱਲ, ਚੱਲ। ਬਸ। ਕਰ ਦੇ, ਥੋੜ੍ਹਾ ਜਿਹਾ ਹੋਰ ਕਰ ਦੇ। ਕਰ ਬੈਕ। ਬਸ, ਬਸ। ਹਾਂ, ਜਿਹੜਾ ਮੱਕੀ ਵਾਲਾ ਵਾਹਣ ਸੀਗਾ, ਉਹ ਤਿਆਰ ਕਰਨ ਜਾਣਾ, ਤਵੀਆਂ ਨਾਲ ਵਾਹਾਂਗੇ ਪਹਿਲਾਂ। ਤੇ ਟਰੈਕਟਰ ਦੇ ਮਗਰ ਪਾਈ ਖੜ੍ਹੀ ਆ ਹੁਣ ਤੂੜੀ ਵਾਲੀ ਮਸ਼ੀਨ। ਆਪਾਂ ਮਸ਼ੀਨ ਚਲਾਈ ਤਾਂ ਬਹੁਤ ਹੈਗੀ, ਸਾਰਾ ਸਾਰਾ ਦਿਨ ਵੀ ਕਈ ਵਾਰ ਚਲਾਈ ਹੈਗੀ ਮਸ਼ੀਨ, ਜਦੋਂ ਹੁਣ ਡੈਡੀ ਹੋਰਾਂ ਨੂੰ ਕੰਮ ਹੁੰਦਾ ਵੀ ਸਾਰਾ ਦਿਨ ਮਸ਼ੀਨ ਆਪਾਂ ਚਲਾਈ ਹੈਗੀ। ਪਰ ਜਿਹੜੀ ਗੱਲ ਆ ਵੀ ਆਪਣੇ ਕਦੇ ਘਰੋਂ ਨਹੀਂ ਬਾਹਰੇ ਕੱਢੀ ਹੈਗੀ, ਉਹ ਡੈਡੀ ਕੱਢਦਾ ਹੁੰਦਾ ਹੈਗਾ, ਹੋਰ ਕੋਈ ਨਹੀਂ ਕੱਢਦਾ ਹੈਗਾ। ਤੇ ਅੱਜ ਹੁਣ ਇੱਥੋਂ ਕਿਉਂਕਿ ਜੇ ਚੱਕਰ ਐ ਹੈਗਾ, ਇੱਥੇ ਥਾਂ ਪੂਰਾ ਸੂਰਾ ਹੀ ਆ, ਇਹ ਮਸ਼ੀਨ ਜਮਾਂ ਪੂਰੀ ਪੂਰੀ ਉਹ ਵੜਦੀ ਆ ਅੰਦਰ, ਪੂਰੀ ਉਹ ਨਿਕਲਦੀ ਹੈਗੀ।
ਤਕੜਾ ਬੰਦਾ ਹੀ ਕਰਦਾ।
ਤੇ ਹੁਣ ਆਪਾਂ ਦੇਖਦੇ ਹਾਂ ਅੱਜ ਵੀ ਆਪਾਂ ਕਿੰਨੇ ਕੁ ਵਾਰੀ ਚ ਬਾਹਰੇ ਕੱਢਦੇ ਹਾਂ, ਵੀ ਪਹਿਲੀ ਵਾਰ ਚ ਨਿਕਲਦੀ ਆ ਕਿ ਕਿੰਨਾ ਟਾਈਮ ਲੱਗਦਾ ਹੈਗਾ। ਹੁਣ ਆਪਾਂ ਤੁਹਾਨੂੰ ਦੇਖਦੇ ਹਾਂ, ਆਪਾਂ ਮਾਰਦੇ ਹਾਂ ਸੈਲਫ ਹੁਣ ਟਰੈਕਟਰ ਦੀ।
ਲੈ ਰੱਬ ਦਾ ਨਾਮ।
ਦੱਸੀ ਨਹੀਂ ਮੈਨੂੰ ਮਗਰੋਂ। ਲੱਗੂਗੀ।
ਅੱਗੇ ਕਰ। ਕੱਟ ਦੇ, ਦੂਜੀ ਲੋਟ ਕੱਟ ਦੇ। ਚੱਲ ਚੱਲ, ਜਾਣ ਦੇ।
ਲਓ ਬਈ ਮਿੱਤਰੋ, ਚਲਾਤੀ ਤੂੜੀ ਵਾਲੀ ਅੱਜ ਆਪਾਂ ਨੇ। ਰਾਤ ਨੂੰ ਪਿਆ ਹੈ ਮੀਂਹ, ਆਹ ਦੇਖ ਲਓ ਕਰਦਾ ਗੁਬਾਰ ਪੂਰਾ।
ਦੇਖਦੇ ਹੁਣ ਵੀ ਕੀ ਕਹਿੰਦੀ ਹੈ ਗੱਲਬਾਤ। ਆਹ ਤੂੜੀ ਖਾਸੀ ਨਿਕਲਦੀ ਹੈ ਮਗਰੋਂ ਨਾ ਓਏ, ਉੱਥੇ ਨਾਮ ਦਾ ਲਾਉਣ ਵਾਲਾ ਉਹਦੇ। ਆਹ ਗਲਤ ਗੱਲ ਆ ਯਾਰ।
ਤਾਂ ਹੀ ਬੰਦੇ ਲਾਏ ਹੋਣੇ।
ਇਹ ਫਿਰ ਤਾਂ ਹੀ ਲਾਈ ਹੋਊਗੀ। ਇਹਦਾ ਹੁਣ ਸਾਰੀ ਟਰਾਲੀ ਹੈ
ਉਹਦਾ ਪਾਣੀ ਖੜਾ ਕਹਿੰਦਾ, ਉਹਦਾ ਕਹਿ ਕੇ ਹਟਿਆ, ਕਹਿੰਦਾ ਪਾਣੀ ਤਾਂ ਖੜਾ, ਕਹਿੰਦਾ
ਵਾਹਣ ਜਾ।
ਮੱਕੀ ਪਾਵਾਂ ਜਾ ਕੇ
ਚੱਲ ਕੋਈ ਨਾ, ਫਿਰ ਆਪਾਂ ਤਾਂ ਵਾਹਣ ਵਿਹਲਾ ਕਰਨਾ ਹੀ ਆ ਹੁਣ।
ਕਹਿੰਦਾ ਮੱਕੀ ਬੀਜ ਦੇ ਹੋ ਜਾ ਕੇ ਕਰਦੇ ਵਿਹਲਾ।
ਮੱਕੀ ਬੀਜਦੇ ਹੋ ਜਾਂਗੇ ਹੁਣ ਕੇਰਾਂ।
ਕਹਿੰਦਾ ਆ
ਦੋ ਟਰਾਲੀਆਂ ਹੋਣਗੀਆਂ, 2 ਲੀਟਰ ਵੱਧ ਮੱਚ ਜੂ, ਕਿੱਡੀ ਗੱਲ ਆ ਯਾਰ।
ਕੋਈ ਨਹੀਂ, ਆ ਜਾ
ਆ ਹੁਣ ਸਾਡੀ ਦਿਹਾੜੀ ਦੇ ਮਿੱਤਰੋ ਬਣ ਗਈ।
ਰੋਟੀ ਖਾਂਦੇ ਆ।
ਇਹ ਹੁਣ ਸਾਡੀ ਹਿੰਮਤ, ਅਸੀਂ ਇਹਨੂੰ ਕਿੰਨੇ ਟਾਈਮ ਜਿਹਨੂੰ ਪਾਉਣੇ ਅੱਜ ਦਿਹਾੜੀ। ਹੁਣ ਇਹ ਜੋ ਪਹਿਲਾਂ ਤੂੜੀ ਕੱਢਣੀ ਪਊ, ਮਿੱਟੀ ਕੱਢਣੀ ਪਊ, ਇਹ ਸਾਡੀ ਅੱਜ ਦੀ ਦਿਹਾੜੀ ਹੈ ਇਹ।
ਇੱਕ ਅਸੀਂ ਨੇ ਊਂ ਦਿਹਾੜੀ ਕਰਦੀ ਇਹਦੇ ਨਾਲ ਵਾਹਣ ਵਾਹੁਣ ਦੀ,
ਵਾਹਣ ਵਾਹੁਣ ਵਾਲੀ ਤਾਂ ਚੱਲ ਅੱਡ ਆ ਗਈ, ਉਹਦਾ ਚੱਲ ਆਪਣਾ ਕੰਮ ਹੀ ਆ ਗਿਆ।
ਆਹ ਗਾਲਾਂ ਕੱਢਣਾ ਰੋਟੀ ਖਾਓ।
ਚੱਲ ਫਿਰ ਖਾਈਏ ਰੋਟੀ। 7-8 ਰੋਟੀਆਂ ਖਾਣ ਤੋਂ ਬਾਅਦ ਭਰ ਲਿਆ ਆਪਾਂ ਨੇ ਚਾਹ ਦਾ ਕੌਲਾ। ਆ ਲੱਗ ਰਹੇ ਨੇ ਬਾਈ ਹੋਰੀ ਤੂੜੀ ਪਾਉਣ ਉਰੇ। ਆ ਮਗਰੋਂ ਉਹਨੇ ਮਾਰਤਾ ਹਾਰਨ ਵੀ ਆ ਜਾ ਟਰਾਲੀ ਕਢਾ ਦੇ। ਜਸਨ ਆ ਗਿਆ ਇੱਧਰ ਟਰਾਲੀ ਲੈ ਕੇ।